ਮਰਦਾਨਾ ਕਹਿਣ ਲੱਗਾ, ਚਲੋ। ਇਹ ਪਹਿਲੀ ਮੁਲਾਕਾਤ ਮਰਦਾਨੇ ਤੇ ਗੁਰੂ ਨਾਨਕ ਪਾਤਸ਼ਾਹ ਦੀ, ਜਦੋਂ ਮੂਲੇ ਖੱਤਰੀ ਦੀ ਦੁਕਾਨ ਤੇ ਗਏ। ਗੁਰੂ ਨਾਨਕ ਪਾਤਸ਼ਾਹ ਕਹਿਣ ਲੱਗੇ, ਮੂਲਿਆ, ਤੈਨੂੰ ਇਹ ਪਤਾ ਵੀ ਮਰਨਾ ਸੱਚ ਹੈ? ਕਹਿਣ ਲੱਗਾ, ਜੀ ਪਤਾ ਹੀ ਕਰਕੇ ਤੇ ਤੁਹਾਨੂੰ ਦੱਸਿਆ। ਕਹਿਣ ਲੱਗੇ, ਫਿਰ ਇੱਥੇ ਕੀ ਕਰਦਾ ਹੈ? ਕਹਿਣ ਲੱਗਾ, ਮਹਾਰਾਜ, ਮੈਂ ਗ੍ਰਸਤੀ ਹਾਂ, ਬੱਚੇ ਐ, ਵਣਜ ਵਪਾਰ ਕਰਦਾ, ਆਪਣੀ ਰੋਟੀ ਪਾਣੀ ਛਕਦੇ ਐ, ਕਿਰਤ ਕਰਦਾ। ਕਹਿਣ ਲੱਗੇ, ਛੱਡ ਇਸ ਝਮੇਲੇ ਨੂੰ, ਚੱਲ ਸਾਡੇ ਨਾਲ। ਕਹਿਣ ਲੱਗਾ, ਮਹਾਰਾਜ, ਨਾਲ ਨਹੀਂ ਤੁਹਾਡੇ ਮੈਂ ਜਾ ਸਕਦਾ, ਕਿਉਂ ਮੈਂ ਤਾਂ ਗ੍ਰਸਤੀ ਹਾਂ, ਬੱਚੇ ਪਾਲਣੇ। ਸੋ ਪਾਲਣੇ ਵੀ ਚਾਹੀਦੇ ਹੈ। ਅਪਦਾ ਕਾ ਮਾਰਿਆ ਗ੍ਰਸਤੀ ਨਸਦਾ। ਕਈ ਬੰਦੇ ਦੁਨੀਆ ਦੇ ਵਿੱਚ ਇਹੋ ਜਿਹੇ ਹੁੰਦੇ, ਜਦੋਂ ਕੋਈ ਵਾਹਿਗੁਰੂ ਬਿਪਤਾ ਪੈਂਦੀ ਨਾ, ਬਿਪਤਾ ਭਾਵ ਬੱਚੇ ਪਾਲਣੇ ਪੈ ਗਏ, ਰਿਸ਼ਤੇਦਾਰੀ ਨੂੰ ਜਾਣਾ ਆਉਣਾ ਪੈ ਗਿਆ, ਉਹ ਵੀ ਕਹਿੰਦੇ ਮੈਂ ਹੁਣ ਸਾਧ ਹੋਣ ਲੱਗਾ। ਉਹ ਨਹੀਂ ਨਹੀਂ, ਪਹਿਲਾਂ ਹੋਣਾ। ਰੇ ਰੰਗਲੇ ਸੱਜਣ ਮੇਰੇ ਰੰਗਲੇ, ਜਾਏ ਸੁੱਤੇ ਜੀਰਾ, ਜਾਏ ਸੁੱਤੇ ਜੀਰਾ। ਮੈਂ ਸੰਗੀ ਬਣ ਜਾਣਾ ਤੁਹਾਡਾ, ਸਤ ਸੰਗੀ, ਤੁਹਾਨੂੰ ਮੈਂ ਮਿਲਦਾ ਜੁਲਦਾ ਰਹਾਂਗਾ। ਬਸ ਉਹੀ ਕੁਝ ਹੋਇਆ, ਉਹ ਸਤਸੰਗੀ ਬਣ ਗਿਆ। ਥੋੜਾ ਚਿਰ ਚਲੇ ਜਾਣਾ, ਫਿਰ ਘਰ ਆ ਜਾਣਾ, ਥੋੜਾ ਚਿਰ ਚਲੇ ਜਾਣਾ, ਫਿਰ ਘਰ ਆ ਜਾਣਾ। ਇੱਕ ਦਿਨ ਕੀ ਹੋਇਆ ਸਾਧ, ਇਹ ਇਤਿਹਾਸਿਕ ਘਟਨਾ ਹੈ, ਕੋਈ ਬਣਾਈ ਹੋਈ ਸਾਖੀ ਨਹੀਂ ਹੈ। ਗੁਰੂ ਨਾਨਕ ਪਾਤਸ਼ਾਹ ਜਦੋਂ ਚਾਰ ਉਦਾਸੀਆਂ ਤੇ ਨਿਕਲੇ ਨਾ, ਤੇ ਮਰਦਾਨੇ ਨੂੰ ਕਹਿਣ ਲੱਗੇ, ਮਰਦਾਨਿਆ, ਮੂਲੇ ਖੱਤਰੀ ਨੂੰ ਲੈ ਚੱਲੀਏ ਨਾਲ, ਸਮਾਂ ਜ਼ਿਆਦਾ ਲੱਗ ਜਾਣਾ। ਜਦੋਂ ਉਹਦੇ ਘਰ ਗਏ, ਉਹਦੇ ਘਰ ਵਾਲੀ ਨੇ ਦਰਵਾਜ਼ਾ ਬੰਦ ਕਰ ਲਿਆ ਤੇ ਦਰਵਾਜ਼ੇ ਵਿੱਚ ਖੜ ਗਈ। ਕਹਿਣ ਲੱਗੀ, ਇਹ ਉਹੀ ਸਾਧੂ ਹੈ ਜਿਹੜੇ ਮੇਰੇ ਪਤੀ ਨੂੰ ਨਾਲ ਲੈ ਜਾਂਦੇ ਆ ਤੇ ਮੇਰਾ ਪਤੀ ਕਈ ਕਈ ਦਿਨ ਮੁੜਦਾ ਨਹੀਂ ਹੈ ਤੇ ਕੰਮ ਵਿੱਚ ਵਿਘਨ ਪੈਂਦਾ ਹੈ। ਇਹ ਉਹੀ ਤਿੰਨ ਬੰਦੇ ਆ। ਗੁਰੂ ਨਾਨਕ ਨੇ ਆ ਕੇ ਪੁੱਛਿਆ, ਬਾਬੇ ਨਾਨਕ ਨੇ, ਕਹਿਣ ਲੱਗੇ, ਮੂਲਾ ਕਿੱਥੇ ਹੈ? ਕਹਿਣ ਲੱਗੇ, ਜੀ ਘਰ ਹੈ ਨਹੀਂ। ਆ ਸੁਣ ਲਿਓ ਧਿਆਨ ਨਾਲ। ਮੂਲਾ ਕਿੱਥੇ ਹੈ? ਕਹਿਣ ਲੱਗੀ, ਘਰ ਨਹੀਂ। ਗੁਰੂ ਨਾਨਕ ਪਾਤਸ਼ਾਹ ਕਹਿਣ ਲੱਗੇ, ਘਰ ਹੀ ਹੈ? ਕਹਿਣ ਲੱਗੇ, ਨਹੀਂ। ਸਤਿਗੁਰੂ ਜੀ ਕਹਿਣ ਲੱਗੇ, ਜੇ ਘਰ ਨਹੀਂ, ਜੇ ਘਰ ਨਹੀਂ ਤੇ ਸਦਾ ਹੀ ਨਹੀਂ। ਉੱਥੇ ਹੁਣ ਆਪਾਂ ਇਹ ਲਈਏ, ਪਰਮੇਸ਼ਰ ਤੇ ਭੁੱਲਿਆ ਵਿਆਪਣ ਸਭੇ ਰੋਗ, ਬੇਮੁਖ ਹੋਏ ਰਾਮ ਕੇ ਲੱਗਣ ਜਨਮ।
ਸਦਾ ਹੀ ਨਹੀਂ। ਉਹ ਜਿੱਥੇ ਲੁਕਿਆ ਹੋਇਆ ਸੀ, ਉੱਥੋਂ ਸੱਪ ਨਿਕਲਿਆ, ਲੜਿਆ, ਉਹਦੇ, ਉਹ ਖਤਮ ਹੋ ਗਿਆ, ਮੂਲਾ ਖੱਤਰੀ। ਫਿਰ ਮਗਰ ਨੱਸੀ, ਬਾਬਾ ਜੀ ਘਰੇ ਹੀ ਸੀ। ਉਹ ਕਹਿਣ ਲੱਗੇ, ਹੁਣ ਕੁਛ ਨਹੀਂ ਹੋਣਾ, ਹੁਣ ਕੁਛ ਨਹੀਂ ਹੋਣਾ, ਕਰੋ ਕਿਰਪਾ। ਕਹਿਣ ਲੱਗੇ, ਨਹੀਂ, ਜਿਹੜਾ ਜੀਵ ਚਲਾ ਗਿਆ ਸੰਸਾਰ ਤੋਂ, ਉਹਨੂੰ ਲਿਆਉਣਾ ਮੁਸ਼ਕਲ ਵਾਲੀ ਗੱਲ ਹੈ। ਹਾਂ, ਇੱਕ ਗੱਲ ਜ਼ਰੂਰ ਹੈ, 10ਵੇਂ ਜਾਮੇ ਚ ਆ ਕੇ ਨਾ ਫਿਰ ਮਿਲਾਂਗੇ। ਹੁਣ 10ਵਾਂ ਜਾਮਾ ਆਇਆ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦਾ। ਤੇ ਹਜੂਰ ਸਾਹਿਬ, ਜੇ ਤੁਹਾਡੇ ਚੋਂ ਕਿਸੇ ਨੇ ਦਰਸ਼ਨ ਕੀਤੇ ਹੋਣ, ਚੰਗੀ ਗੱਲ ਹੈ। ਗੁਰਦੁਆਰਾ ਸ਼ਿਕਾਰ ਘਾਟ ਹੈ ਜੀ, ਗੁਰਦੁਆਰਾ ਸ਼ਿਕਾਰੀ ਜੂਨ ਪੈ ਗਿਆ। ਫਿਰ ਵਾਹਿਗੁਰੂ ਆਇਆ ਤੇ ਸਾਹਿਬ ਨੇ ਕਿਹਾ, ਇਹ ਮੂਲਾ ਖੱਤਰੀ ਹੈ। ਸੋ ਇਹ ਦੁਨੀਆ ਫਨਾ ਹੋਣ ਵਾਲੀ। ਸਮੇਂ ਨਾਲ ਕਹਾਣੀ ਖਤਮ ਹੋ ਰਹੀ ਹੈ ਸਾਡੀ। ਇਹ ਸਮਾਂ ਬੜਾ ਘੱਟ ਹੈ, ਮੈਂ ਤੁਹਾਨੂੰ ਬਹੁਤ ਡਿਟੇਲ 'ਚ ਨਹੀਂ ਲੈ ਕੇ ਜਾਣਾ। ਜਦੋਂ ਅਸੀਂ ਮਾਤਾ ਦੇ ਗਰਭ 'ਚ ਉੱਥੇ ਲਟਕਦੇ ਹਾਂ ਨਾ ਜੀ, ਉੱਥੇ ਸੁੱਤੇ ਜੀਰਾ, ਸੁੱਤੇ ਜੀਰਾ, ਸੱਜਣ ਮੇਰੇ ਰੰਗਲੇ, ਸੱਜਣ ਮੇਰੇ ਰੰਗਲੇ, ਜਾਏ ਸੁੱਤੇ ਜੀਰਾ, ਜਾਏ ਸੁੱਤੇ। ਧਨ ਜੋਬਨ ਅਰ ਫੁੱਲੜਾ, ਨਾਠੀਅੜੇ ਜਿਨ ਚਾ, ਪੱਪਣ ਕੇਰੇ ਮੇਰੇ ਰੰਗਲੇ, ਜਾਏ ਸੁੱਤੇ ਜੀਰਾ, ਜਾਏ ਸੁੱਤੇ ਜੀਰਾ। ਵਾਹਿਗੁਰੂ ਸੱਜਣ ਮੇਰੇ ਰੰਗਲੇ, ਸੱਜਣ ਮੇਰੇ ਰੰਗਲੇ। ਰੰਗ ਇੱਕ ਦਿਨ ਸੋਭਨ ਹੋਏ। ਕਹਿਣ ਲੱਗੇ, ਐਸੀ ਗੂੜ੍ਹੀ ਨੀਂਦ ਸੌਵਾਂਗੇ, ਨਾ ਕਿਸੇ ਨੇ ਜਗਾਉਣਾ ਹੈ ਤੇ ਨਾ ਪਾਉਣਾ। ਇੱਕ ਦਿਨ ਸੋਵਨ ਹੋਏ ਜੋ ਲਾਂਬੇ ਗੁੜ। ਕੋਈ 2 ਘੰਟੇ ਸੌ ਕੇ ਉੱਠ ਪਿਆ।
ਸਿੰਘ ਮਹਾਰਾਜ ਸਰਬੰਸਦਾਨੀ ਸਭ ਥਾਈਂ ਹੋਣਾ ਜੀ ਸਹਾਇ। ਦਸਾਂ ਪਾਤਸ਼ਾਹੀਆਂ ਦੀ ਜਗਦੀ ਜੋਤ ਚਬਰਤਾ ਦੇ ਮਾਲਕ ਗੱਦੀ ਤੇ ਬਿਰਾਜਮਾਨ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦਰਸ਼ਨ ਤੇ ਦੀਦਾਰ ਦਾ ਧਿਆਨ ਧਰ ਕੇ ਖਾਲਸਾ ਜੀ ਬੋਲਣਾ ਜੀ ਵਾਹਿਗੁਰੂ ਵਾਹਿਗੁਰੂ ਜੀਓ। ਆਪ ਜੀ ਦੇ ਪੰਜ ਪਿਆਰੇ, ਚਾਰ ਸਾਹਿਬਜ਼ਾਦੇ, 40 ਮੁਕਤੇ, ਹੱਠੀਆਂ ਜਪੀਆਂ ਤਪੀਆਂ, ਜਿਨ੍ਹਾਂ ਨਾਮ ਜਪਿਆ, ਵੰਡ ਛਕਿਆ, ਦੇਗ ਚਲਾਈ, ਤੇਗ ਵਾਹੀ, ਦੇ ਕੇ ਅਨੜ੍ਹ ਕੀਤਾ, ਤਿਨ੍ਹਾਂ ਪਿਆਰਿਆਂ ਸਚਿਆਰਿਆਂ ਦੀ ਕਮਾਈ ਦਾ ਧਿਆਨ ਧਰ ਕੇ ਖਾਲਸਾ ਜੀ ਬੋਲਣਾ ਜੀ ਵਾਹਿਗੁਰੂ।
ਕਿਉਂਕਿ ਆਪਾਂ ਨੂੰ ਸਾਰਿਆਂ ਨੂੰ ਪਤਾ ਹੈ ਕਿ ਇਹ ਬਹੁਤ ਹੀ ਸਮਾਜ ਸੇਵੀ ਪਰਿਵਾਰ ਹੈ, ਬਹੁਤ ਹੀ ਦਿਆਨਤਦਾਰ ਪਰਿਵਾਰ ਹੈ, ਬਹੁਤ ਧਰਮ ਦੇ ਨਾਲ ਵੀ ਗੁਰੂ ਮਹਾਰਾਜ ਦੇ, ਸ੍ਰੀ ਗੁਰੂ ਰਵਿਦਾਸ ਜੀ ਮਹਾਰਾਜ ਦੇ ਨਾਂ ਦੇ ਉੱਤੇ ਚੈਨਲ ਵੀ ਚੱਲਦਾ ਹੈ, ਕਾਂਸ਼ੀ ਟੀਵੀ। ਸੋ ਸਮਾਜ ਦੇ ਵਿੱਚ ਆਪਣੇ ਜਾ ਕੇ ਇਹਨਾਂ ਨੇ ਆਪਣਾ ਫਰਜ਼ ਸਮਝਿਆ ਕਿ ਆਪਣੇ ਲੋਕਾਂ ਦੇ ਵਿੱਚ ਜਾ ਕੇ ਵੀ ਉਹਨਾਂ ਦਾ ਜਿਹੜਾ ਅਰਦਾਸ ਹੈ, ਬੇਨਤੀ ਹੈ, ਉਹ ਸੰਗਤ ਦੇ ਰੂਪ ਦੇ ਵਿੱਚ ਇਕੱਠੀ ਕਰਕੇ, ਇਕੱਠੇ ਹੋ ਕੇ ਗੁਰੂ ਮਹਾਰਾਜ ਦੇ ਚਰਨਾਂ 'ਚ ਬੇਨਤੀ ਕੀਤੀ ਜਾਵੇ। ਸੋ ਅੱਜ ਸਾਰਾ
ਜਿਹੜਾ ਮਰਜ਼ੀ ਵਧੀਆ ਪ੍ਰੋਗਰਾਮ ਗੁਰਦੁਆਰੇ ਕਰਾ ਕੇ ਜਿੱਥੇ ਮਰਜ਼ੀ ਗੱਡੀਆਂ ਖੜ੍ਹੇ, ਭਾਵੇਂ ਪਾਰਕ ਦੇ ਵਿੱਚ ਆਪਣੇ ਟੈਂਟ ਲਾ ਕੇ ਵਿਆਹ ਸ਼ਾਦੀਆਂ ਕਰਨ, ਇਹ ਵੀ ਇੱਕ ਵੱਡਾ ਇਹਨਾਂ ਦਾ ਯੋਗਦਾਨ ਆ। ਸਰਪੰਚ ਸਾਹਿਬ, ਅਸੀਂ ਸਾਰੇ ਤੁਹਾਡੇ ਨਾਲ ਆ, ਨਗਰ ਤੁਹਾਡੇ ਨਾਲ ਆ। ਵਧੀਆ ਤਗੜੇ ਹੋ ਕੇ ਕੰਮ ਕਰੋ ਪਿੰਡ ਲਈ। ਤੇ ਇਹੀ ਅਰਦਾਸ ਆ ਕਿ ਮੋਹਨ ਲਾਲ ਨੂੰ ਬਿਖਮੀ ਦੋਨੋਂ ਆਤਮਾ ਨੂੰ ਸ਼ਾਂਤੀ ਰੱਬ ਬਖਸ਼ੇ। ਤੇ ਹੁਣ ਮੈਂ ਸਾਡੇ ਬਹੁਤ ਹੀ ਸਤਿਕਾਰਯੋਗ ਕਮਲਜੀਤ ਜੀ ਬੰਗਾ, ਸਾਬਕਾ ਜ਼ਿਲ੍ਹਾ ਪ੍ਰੀਸ਼ਦ ਮੈਂਬਰ, ਪ੍ਰਧਾਨ ਕਾਂਗਰਸ ਪਾਰਟੀ ਕਿਸਾਨ ਵਿੰਗ, ਉਹ ਵੀ ਆਈਆਂ ਸੰਗਤਾਂ ਦਾ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦੇ।
ਨੇਕ ਦਿਲ ਇਨਸਾਨ, ਸਾਡੇ ਪਰਿਵਾਰ ਦਾ ਮੋਢੀ, ਸਾਡੇ ਸਾਰੇ ਭਰਾਵਾਂ ਚੋਂ ਵੱਡਾ। ਜਾਣ ਦੀ ਉਮਰ ਤਾਂ ਨਹੀਂ ਸੀ, ਪਰ ਪਰਮਾਤਮਾ ਨੂੰ ਕੁਛ ਹੋਰ ਹੀ ਮਨਜ਼ੂਰ ਸੀ। ਕਿਉਂ, ਤੁਹਾਨੂੰ ਸਾਰਿਆਂ ਨੂੰ ਪਤਾ ਹੋਣਾ ਕਿ ਪਿਛਲੇ ਸਾਲ ਅਸੀਂ ਉਹਨਾਂ ਦਿਨਾਂ ਦੇ ਵਿੱਚ ਹੀ ਬੇਟੀ ਦਾ ਵਿਆਹ ਰੱਖਿਆ ਹੋਇਆ ਸੀਗਾ ਤੇ ਇੰਡੀਆ ਆਉਣ ਲਈ ਆਪ ਤਾਂ ਆਉਣਾ ਹੀ ਸੀਗਾ, ਬਾਕੀ ਸਾਡੀ ਸਾਰੀ ਫੈਮਿਲੀ ਨੂੰ ਘਰਾਂ ਦੇ ਵਿੱਚ ਜਾ ਜਾ